ਲੁਧਿਆਣਾ ਪੁਲਿਸ ਦੇ ਵੱਲੋਂ ਤਿੰਨ ਵਾਰਦਾਤਾਂ ਨੂੰ ਸੁਲਝਾਉਂਦਿਆਂ ਮਨੀ ਐਕਸਚੇਂਜਰ ਤੋਂ ਇਨਕਮ ਟੈਕਸ ਦੇ ਅਧਿਕਾਰੀ ਬਣ ਕੇ ਲੁੱਟ ਕਰਨ ਵਾਲੇ ਦੋ ਦੋਸ਼ੀ ਕਾਬੂ ਕੀਤੇ ਗਏ ਨੇ, ਜਦਕਿ ਦੂਜੇ ਮਾਮਲੇ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਗੱਡੀਆਂ ਦੇ ਟਾਇਰ ਜਿਹੜੇ ਨੇ ਚੋਰੀ ਕਰਨ ਵਾਲੇ ਗਿਰੋਹ ਦੇ ਪੰਜ ਮੈਂਬਰ 31 ਟਾਇਰਾਂ ਸਣੇ ਤੇ ਰਿਮਾਂ ਦੇ ਸਣੇ ਕਾਬੂ ਹੋਏ ਨੇ। ਤੀਜੇ ਮਾਮਲੇ ਦੇ ਵਿੱਚ 1 ਕਿਲੋ 5 ਗ੍ਰਾਮ ਹੈਰੋਇਨ ਦੇ ਸਣੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਤੋਂ ਕੋਲੋਂ ਡਰੱਗ ਮਨੀ ਤੇ ਦੋ ਪਿਸਤੌਲਾਂ ਬਰਾਮਦ ਹੋਈਆਂ ਨੇ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਅਪਰਾਧਿਕ ਵਾਰਦਾਤਾਂ ਆਏ ਦਿਨ ਵਧਦੀਆਂ ਜਾ ਰਹੀਆਂ ਨੇ, ਪਰ ਇਸੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਮੁਸਤੈਦੀ ਵਧਾ ਦਿੱਤੀ ਗਈ। ਪੁਲਿਸ ਨੇ ਤਿੰਨ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਮਾਮਲਿਆਂ ਨੂੰ ਹੱਲ ਕਰਦਿਆਂ ਹੋਇਆਂ ਤਿੰਨਾਂ ਮਾਮਲਿਆਂ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਇਸ ਦੇ ਨਾਲ ਹੀ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਮਨੀ ਐਕਸਚੇਂਜਰ ਦਾ ਕੰਮ ਕਰਨ ਵਾਲੇ ਸ਼ਖਸ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਮਨੀ ਐਕਸਚੇਂਜਰ ਤੋਂ ਉਸ ਦੇ ਰਿਸ਼ਤੇਦਾਰ ਨੇ ਹੀ ਲੁੱਟ ਕੀਤੀ ਸੀ। ਰਿਸ਼ਤੇ ਦੇ ਵਿੱਚ ਮਾਮਾ ਲੱਗਦੇ ਨੇ, ਜਿਸ ਦੇ ਵੱਲੋਂ ਕਿ ਆਪਣੇ ਸਾਥੀਆਂ ਦੇ ਨਾਲ ਰਲ ਕੇ ਭਾਂਜੇ ਦੇ ਨਾਲ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੀ ਦੂਜਾ ਮਾਮਲਾ, ਜਿਸ ਦੇ ਵਿੱਚ 31 ਟਾਇਰਾਂ ਸਣੇ ਦੋਸ਼ੀ ਗ੍ਰਿਫਤਾਰ ਹੁੰਦੇ ਨੇ ਤੇ ਤੀਸਰੇ ਮਾਮਲੇ ਦੇ ਵਿੱਚ 1 ਕਿਲੋ 5 ਗ੍ਰਾਮ ਹੈਰੋਇਨ ਸਣੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ।
ਜਾ ਰਿਹਾ ਸੀ ਤੇ ਸਵਿਫਟ ਕਾਰ ਦੇ ਵਿੱਚ ਪੰਜ ਬੰਦੇ ਆਏ ਤੇ ਉਹ ਕਹਿੰਦੇ ਕਿ ਅਸੀਂ ਇਨਕਮ ਟੈਕਸ ਦੇ ਆਫੀਸਰ ਹੈਗੇ ਆ, ਤੇ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ ਉਹਨਾਂ ਨੇ। ਤੇ ਉਹਨਾਂ ਕੋਲੇ ਉਹ ਵੈਸਟਰਨ ਯੂਨੀਅਨ ਵਾਲੇ ਕੈਸ਼ ਸੀਗਾ ਤੇ ਉਹਨਾਂ ਨੂੰ ਬਿਠਾ ਕੇ, ਉਹਨਾਂ ਕੋਲੇ ਵੈਪਨ ਵੀ ਸੀਗਾ, ਵੈਪਨ ਤੇ ਨੁਕਤੇ ਫਿਰ ਉਹ ਲੈ ਗਏ ਤੇ ਉਹਨਾਂ ਤੋਂ ਕੈਸ਼ ਤੇ ਮੋਬਾਈਲ, ਲੈਪਟਾਪ, ਚਾਂਦੀ ਦਾ ਬ੍ਰੈਸਲੇਟ ਇਹ ਖੋਹ ਕੇ ਲੈ ਗਏ ਸੀਗੇ। ਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਕਿ ਦੋ ਅਸੀਂ ਮੇਨ ਅਕਿਊਜ਼ਡ ਫੜ ਲਏ ਹੈ। ਉਹਦੇ ਸੰਜੀਵ ਗੋਇਲ, ਵਰੁਣ ਮਿੱਤਲ, ਇਹ ਦੋ ਅੰਮ੍ਰਿਤਸਰ ਤੋਂ ਨੇ। ਇਹਨਾਂ ਚੋਂ ਅੱਜ ਅਸੀਂ 15,78,000 ਕੈਸ਼, 694 ਡਾਲਰ US dollar, ਇੱਕ ਸਵਿਫਟ ਕਾਰ ਜਿਹਦੇ ਵਿੱਚ ਆਏ ਸੀਗੇ, ਇਹ ਬਰਾਮਦਗੀ ਹੋ ਗਈ ਹੈ ਤੇ ਚਾਰ ਹੋਰ ਜਿਹੜੇ ਬਾਈ ਨੇਮ ਨਾਮਜ਼ਦ ਕਰ ਲਏ ਹੈ। ਤੁਹਾਨੂੰ ਫੇਰ ਦੱਸਾਂਗੇ ਜੋ ਜੋ ਇਹਦੇ 'ਚ ਜਦੋਂ ਫੜ ਲਏ, ਤੁਹਾਡੇ ਕੋਲ ਫੇਰ ਆਵਾਂਗੇ। ਦੂਜਾ ਹੈਗਾ ਜਿਹੜਾ ਸਾਡਾ ਸਿਵਲ ਲਾਈਨਸ ਦੇ ਵਿੱਚ ਪਿਛਲੇ 15-20 ਦਿਨਾਂ ਤੋਂ ਕਾਫੀ ਗੱਡੀਆਂ ਦੀ ਟਾਇਰਾਂ ਨੂੰ ਲਾਹ ਕੇ ਚਲੇ ਜਾਂਦੇ ਸੀ ਲੋਕ, ਲੋਕਾਂ ਦੇ ਅਲੋਏ ਵੀਲਸ ਉਤਾਰ ਲੈਂਦੇ ਸੀਗੇ ਸਕਾਰਪੀਓ ਐਨ ਵਗੈਰਾ ਦੇ। ਉਹ ਵੀ ਅਸੀਂ ਕਾਮਯਾਬ ਹੋਏ ਹਾਂ ਉਹਨਾਂ ਨੂੰ, ਚੋਰਾਂ ਨੂੰ ਫੜਨ 'ਚ। ਤੇ ਇਹ 'ਚ ਸਾਨੂੰ 31 ਟਾਇਰ ਸਮੇਤ ਰਿਮਸ, ਇਹ ਵਰਨਾ ਗੱਡੀ ਜਿਹੜੀ ਇਹ ਵਾਰਦਾਤ ਵਿੱਚ ਯੂਜ਼ ਕਰਦੇ ਸੀਗੇ, ਤੇ ਇਹਦੇ 'ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਹੈਗੇ ਨੇ ਗੁਰਜੀਤ, ਸ਼ਿਵਰਾਜ, ਮਨੋਜ ਕੁਮਾਰ, ਬਲਵਿੰਦਰ ਸਿੰਘ ਤੇ ਮਨਦੀਪ ਸਿੰਘ। ਇਹ ਸਾਰੇ ਅੰਮ੍ਰਿਤਸਰ ਦੇ ਵਾਸੀ ਨੇ ਇਹ। ਤੇ ਇਹਦੇ ਨਾਲ ਸਾਡੀਆਂ ਚਾਰ ਵਾਰਦਾਤਾਂ ਜਿਹੜੀਆਂ ਮੁਕੱਦਮੇ ਜਿਹੜੇ ਹੈਗੇ ਸੀਗੇ, ਉਹ ਟਰੇਸ ਹੋ ਗਏ ਨੇ। ਇਹ ਡਿਵੀਜ਼ਨ ਨੰਬਰ 8 ਤੇ ਸੀਗੇ। ਹੁਣ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹਨ। ਇਹਨਾਂ ਤੋਂ ਹੋਰ ਵੀ ਸਾਨੂੰ ਬਰਾਮਦਗੀ ਦੀ ਆਸ ਹੈਗੀ ਹੈ।
ਤੀਜੀ ਸਾਡੀ ਜਿਹੜੀ ਹੈਗੀ ਹੈ ਕਿ ਇੱਕ ਸੇਫ ਪੰਜਾਬ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੰਦੇ ਹੁੰਦੇ ਆ, ਉਹਦੇ 'ਚ ਸਾਡਾ ਇਹ ਕਾਫੀ ਇੰਪੋਰਟੈਂਟ ਹੁੰਦਾ ਕਿ ਅਸੀਂ ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ ਹੁੰਦਾ। ਸੋ ਉਹਦੇ 'ਚ ਇੱਕ ਇਨਫਾਰਮਰ ਨੂੰ ਇਹ ਮੁਕਲ ਮੱਟੂ ਨਾਂ ਦਾ ਜਿਹੜਾ ਹੈਗਾ ਸੀਗਾ, ਇਸ ਬੰਦੇ ਨੇ ਧਮਕਾਇਆ ਸੀ। ਸੋ ਅਸੀਂ ਇਹਦੇ ਪਿੱਛੇ ਕਾਫੀ ਦੇਰ ਤੋਂ ਲੱਗੇ ਹੋਏ ਸੀ। ਸੋ ਸਾਨੂੰ ਇਹ ਵਾਂਟਡ ਸੀਗਾ ਤੇ ਇਹ ਸਾਨੂੰ ਸਾਡੇ ਕ੍ਰਾਈਮ ਬ੍ਰਾਂਚ 3 ਨੇ under the able guidance of ਸਾਡੇ ਡੀਸੀਪੀ, ਏਡੀਸੀਪੀ ਸਾਹਿਬ, ਉਹ ਸਾਨੂੰ ਮਿਲ ਗਿਆ ਤੇ ਉਹਨੂੰ ਕਾਬੂ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 1 ਕਿਲੋ 5 ਗ੍ਰਾਮ ਹੈਰੋਇਨ, ਇੱਕ ਗਲੌਕ ਪਿਸਟਲ, ਦੋ ਕੰਟਰੀ ਮੇਡ ਪਿਸਟਲ ਨੇ, ਇੱਕ ਬਲੀਨੋ ਕਾਰ, 2.5 ਲੱਖ ਡਰੱਗ ਮਨੀ ਤੇ 22 ਰਾਊਂਡ ਉਸ ਤੋਂ ਰਿਕਵਰ ਹੋਏ ਆ। ਇਹਦੇ ਨਾਲ ਸਾਡੇ ਇਸ ਬੰਦੇ ਦੇ ਉੱਤੇ ਕੋਈ 8 ਮੁਕੱਦਮੇ ਦਰਜ ਸੀਗੇ। ਸੋ ਕਾਫੀ ਦੇਰ ਤੇ ਸਾਨੂੰ ਵਾਂਟਡ ਸੀਗਾ ਇਹ। ਇਹਨੂੰ ਅਸੀਂ 17 ਤਰੀਕ ਨੂੰ ਅਰੈਸਟ ਕਰ ਲਿਆ। ਹੁਣ ਅੱਗੇ ਜੋ ਤਫਤੀਸ਼ 'ਚ ਅੱਗੇ ਆਏਗਾ, ਫਿਰ ਤੁਹਾਨੂੰ ਦੱਸ ਦਾਂਗੇ।
ਸਰ, ਜਿਹੜੀ
ਪਹਿਲੀ ਸੀਗੀ, ਉਹ ਕਿੰਨੀ ਜਿਹੜੇ ਸਨੈਚਿੰਗ ਹੋਈ ਸੀਗੀ, ਪਹਿਲੀ ਵਾਰਦਾਤ ਹੋਈ ਸੀਗੀ, ਉਹਦੇ ਬਾਰੇ ਉਹ ਕਿੰਨੀ ਸੀਗੀ, ਟੋਟਲ ਕੈਸ਼ ਕਿੰਨਾ ਸੀ?
ਉਹ ਉਹਨਾਂ ਨੂੰ ਵੀ ਐਗਜ਼ੈਕਟ ਅਮਾਉਂਟ ਨਹੀਂ ਪਤਾ ਸੀਗਾ, ਕਿਉਂਕਿ ਉਹ ਵੈਸਟਰਨ ਯੂਨੀਅਨ ਦਾ ਇੱਕ ਇੱਕ ਦਿਨ ਦੀ ਕਲੈਕਸ਼ਨ ਸੀ। ਸੋ ਉਹਦੇ 'ਚ ਸਾਨੂੰ ਤੁਹਾਨੂੰ ਦੱਸਿਆ ਸੀਗਾ ਕਿ 15 ਲੱਖ, ਹਾਂ, ਰਿਕਵਰੀ ਸਾਡੀ ਹੋ ਗਈ ਹੈ। ਇਹਦੇ 'ਚ 694 US dollar ਵੀ ਹੋ ਗਏ ਨੇ ਤੇ ਵਾਈਟ ਕਾਰ ਵੀ ਹੋ ਗਈ ਹੈ। ਅੱਛਾ, ਇਹਦੇ 'ਚ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸਾਰੇ ਰਿਸ਼ਤੇਦਾਰ ਸੀਗੇ। ਜਿਹੜਾ ਸਾਡਾ ਆਹ ਸੀਗਾ ਬੰਦਾ ਹੈ ਚੈਰੀ ਗਰਗ, ਇਹਦਾ ਮਾਮਾ ਲੱਗਦਾ ਉੱਥੋਂ, ਮਾਮਾ ਹੀ ਲੱਗਦਾ ਸੀ ਨਾ? ਮਾਮਾ ਸੰਜੀਵ ਗਰਗ ਜਿਹੜਾ ਫੜਿਆ ਹੈ, ਉਹ ਵੀ ਆਪਦੇ ਸਾਲੇ ਨਾਲ ਹੀ ਸੀਗਾ। ਸੋ ਹਾਂ, ਰਿਸ਼ਤੇਦਾਰਾਂ ਨੂੰ ਇਨਫੋਰਮੇਸ਼ਨ ਪਤਾ ਹੁੰਦਾ ਨਾ, ਅਦਰਵਾਈਜ਼ ਆਮ ਬੰਦੇ ਨੂੰ ਕਿਵੇਂ ਪਤਾ ਹੋਊਗਾ ਕਿ ਉਹ ਪੈਸੇ ਲੈ ਕੇ ਜਾਂਦੇ ਆ, ਰੋਜ਼ ਦਾ ਕੰਮ ਹੈ ਉਹਨਾਂ ਦਾ, ਕਿਹੜੇ ਏਰੀਆ 'ਚੋਂ ਜਾਂਦੇ ਆ। ਸੋ ਸਾਨੂੰ ਇਹ ਸ਼ੱਕ ਸੀਗਾ ਕਿ ਜਾਣ ਪਛਾਣ ਹੋਏਗੀ ਕੋਈ। ਸੋ ਉਸੇ ਬੇਸ ਤੇ ਸਾਨੂੰ ਫਿਰ ਲੀਡ ਵੀ ਮਿਲਦੀ ਗਈ ਅੱਗੇ।
ਸਰ, ਜਿਹੜੀ ਕਾਰਾਂ ਦੇ ਜਿਹੜੇ ਅਲਾਏ ਵੀਲ ਸੀ, ਜਿਹੜੇ ਟਾਇਰ ਤੇ ਵੇਚਦੇ ਕਿੱਥੇ ਸੀ?
ਉਹ ਅਸੀਂ ਕਰ ਰਹੇ ਹਾਂ ਵੈਰੀਫਾਈ। ਅੰਮ੍ਰਿਤਸਰ ਦਾ ਹੀ ਨਿਕਲਿਆ ਮੇਨਲੀ, ਉੱਥੇ ਉਧਰਲੇ ਸਾਈਡ ਤੇ ਹੀ ਹੈ, ਉਹ ਵੀ ਅਸੀਂ ਦੇਖਾਂਗੇ।
ਡੇਲੀ ਅਪ ਡਾਊਨ ਕਰਦੇ ਸੀ, ਕਿਵੇਂ ਮਤਲਬ ਐਗਜ਼ੀਕਿਊਟ ਕਿਵੇਂ ਕਰਦੇ ਸੀਗੇ ਇਸ ਚੀਜ਼?
ਉਹ ਸਾਰਾ ਤਫਤੀਸ਼ ਦਾ ਕੰਮ ਹੈ, ਅੱਗੇ ਹੁਣ ਅਸੀਂ ਕਰਾਂਗੇ ਵੈਰੀਫਾਈ ਸਾਰਾ। ਉਹਨਾਂ ਨੂੰ ਵੀ ਫੜਾਂਗੇ ਜਿਹੜੇ ਖਰੀਦਦੇ ਸੀਗੇ, ਉਹ ਵੀ ਦੋਸ਼ੀ ਨੇ।
ਮਤਲਬ ਅੰਮ੍ਰਿਤਸਰ ਲੈ ਜਾਂਦੇ ਸੀ ਕਿ ਇੱਥੇ ਹੀ ਵੇਚਦੇ ਸੀ?
ਹਾਂਜੀ, ਜ਼ਿਆਦਾਤਰ ਇਹ ਅੰਮ੍ਰਿਤਸਰ ਦੇ ਹੀ ਨਿਕਲੇ ਜ਼ਿਆਦਾ।